ਹੁਣ ਜਿਹੜਾ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ, ਇਹ ਤਿੰਨ ਸਦੀਆਂ ਤੇ ਪੰਜਾਹ ਸਾਲ ਬਣ ਗਏ। ਇਸ ਤੋਂ ਭਾਵ ਕੀ ਹੈ ਵੀ ਸੋਲਾਂ ਸੌ ਤੇ ਪਝੱਤਰ ਦੇ ਵਿੱਚ ਇਹ ਸ਼ਹਾਦਤ ਹੋਈ ਸੀ। ਸਾਢੇ ਤਿੰਨ ਸੌ ਸਾਲ ਪਲੱਸ ਕਰ ਦਿਓ, ਸੋਲਾਂ ਸੌ ਪਝੱਤਰ ਦੇ ਵਿੱਚ ਜਮ੍ਹਾਂ ਕਰ ਦਿਓ ਤੇ ਵੀਹ ਸੌ ਪੱਚੀ ਬਣ ਜਾਣਾ। ਮਨੁੱਖੀ ਅਧਿਕਾਰਾਂ ਦੀ ਖਾਤਰ ਯੂ ਐਨ ਓ ਦੇ ਵਿੱਚ ਗੱਲ ਹੁੰਦੀ ਹੈ, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ। ਮੈਂ ਇਸੇ ਕਰਕੇ ਆਪਣੀ ਕੌਮ ਦੇ ਵਿਦਵਾਨਾਂ ਨੂੰ ਅਕਸਰ ਇਹ ਬੇਨਤੀ ਕਰਦਾ ਹੁੰਦਾ ਵੀ ਆਪਾਂ ਉਹ ਕੰਮ ਕਰੀਏ, ਆਪਾਂ ਆਪਸ ਵਿੱਚ ਹੀ ਲੜੀ ਜਾਂਦੇ ਆ ਕੁਰਸੀਆਂ ਬੁਰਕੀਆਂ ਦੀ ਖਾਤਰ, ਉਹ ਦੁਨੀਆ ਨੂੰ ਅਸੀਂ ਦੱਸ ਹੀ ਨਹੀਂ ਸਕੇ ਵੀ ਯੂ ਐਨ ਓ ਤੇ ਹਜੇ ਉੱਨੀ ਸੌ ਪੰਤਾਲੀ ਵਿੱਚ ਵੀਹਵੀਂ ਸਦੀ 'ਚ ਬਣੀ ਹੈ। ਉਹ ਸਾਡੇ ਗੁਰੂ ਨੇ, ਜਿਹੜਾ ਮਨੁੱਖਤਾ ਦਾ ਗੁਰੂ ਹੈ, ਉਹਨੇ ਸੋਲਾਂ ਸੌ ਪਝੱਤਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣਾ ਸੀਸ ਦੇ ਦਿੱਤਾ ਸੀ।
ਬੋਲੇ ਸੋ ਨਿਹਾਲ।
ਦੇਖੋ ਨਾ ਕਿੱਥੇ ਗੱਲ ਖੜੀ ਹੈ। ਹੈ ਕੋਈ ਐਸੀ ਕੋਈ ਮਿਸਾਲ ਹੋਵੇ?